ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਸਾਰਿਆਂ ਦਾ? ਨਵਾਂ ਦਿਨ ਵੀਰੇ, ਨਵੀਂ ਵੀਡੀਓ ਆ। ਕੋਈ ਵੀਰੇ ਆਂਢੀ ਗੁਆਂਢੀ ਪਿਆਰ ਨਾਲ ਗੱਲ ਕਰ ਰਿਹਾ, ਕੋਈ ਤਕੜਾ ਮਸਲਾ ਸੁਲਝਾਉਣ ਦੀ ਕੋਸ਼ਿਸ਼ ਕਰ ਰਿਹਾ ਆ। ਮਾਤਾ ਨੇ ਕਰਤੀ ਸ਼ੁਰੂਆਤ। ਉਹਨੇ ਸ਼ੁਰੂਆਤ ਦੇਖੋ ਕਿੱਥੇ ਤੱਕ ਜਾਊਗੀ। ਆ ਪੂਰਾ ਅੱਜ ਗੁੱਸਾ ਕੱਢ ਰਹੀ ਹੈ। ਆ ਗਈ ਨਾਲ ਬਾਈ ਲਾਲਾ, ਲਾਲਾ ਵੀ ਚੱਕਤਾ। ਆ ਚੱਕ ਬਾਈ, ਪਿਆਰ ਸ਼ੁਰੂ। ਇੱਦਾਂ ਦਾ ਪਿਆਰ ਵੀਰੇ ਰਵੇ ਨਾ, ਦੁਨੀਆ ਬਾਈ ਕਿਤੇ ਨਹੀਂ ਜਾਂਦੀ। ਮੈਂ ਕਹਿੰਦਾ ਬਸ ਪਿਆਰ ਇੱਦਾਂ ਚਾਹੀਦਾ। ਆ ਚੱਕ, ਉਹ ਲਾਲਾ ਜੀ ਨੇ ਪਾ ਤੇ ਲੰਮੇ ਕਰਤਾ ਕਾਰਾ। ਆ ਫੜ ਲਏ ਬੋਦੇ ਬਾਈ। ਆ ਵਿੱਚ ਇੱਕ ਅੱਧੀ ਜਨਾਨੀ ਇਹਦੇ ਵੀ ਸਿੱਟੀ ਜਾਂਦਾ ਆ। ਬਸ ਬਸ, ਇਹੀ ਪਿਆਰ ਦੀ ਮੈਂ ਗੱਲ ਕਰ ਰਿਹਾ ਵੀਰੇ ਵੀਡੀਓ ਦੇ ਸ਼ੁਰੂਆਤ 'ਚ। ਲਾਲਾ ਤਾਂ ਭੱਜ ਗਿਆ ਉਹਦੇ ਪਤੀ ਨੂੰ ਛੱਡ ਕੇ। ਲਾਲਾ ਜੀ ਛਿੱਤਰ ਖਾ ਰਹੇ ਆ। ਚੱਪਲਾਂ ਪੈ ਰਹੀਆਂ ਜੀ। ਵਾਹ ਜੀ ਵਾਹ, ਲੋਕ ਦਰਸ਼ਕ ਪਹੁੰਚ ਗਏ ਵੀਰੇ, ਵਿੱਚ ਬਚਾਅ ਕੀਤਾ ਗਿਆ। ਹਾਂ, ਲਾਲਾ ਜੀ ਉੱਠ ਗਏ ਨੇ ਹੁਣ। ਹਾਂ, ਹੁਣ ਕਰੋ ਪਿਆਰ ਨਾਲ ਗੱਲ ਵੀਰੇ। ਇਹੀ ਗੱਲ ਜੇ ਤੁਸੀਂ ਪਹਿਲਾਂ ਕਰ ਦਿੰਦੇ, ਕਿੰਨਾ ਵਧੀਆ ਲੱਗਦਾ। ਸੋ ਵੀਰੇ, ਆਪਾਂ ਵੀਡੀਓ ਰਿਵਿਊ ਦਿੰਦੇ ਹਾਂ। ਲਾਈਕ ਕਰਿਆ ਕਰੋ ਵੀਰੇ, ਸ਼ੇਅਰ ਕਰਿਆ ਕਰੋ ਜੇ ਚੰਗੀ ਲੱਗ।